ਤੇ ਲਓ ਜੀ, ਆਪਾਂ ਇੱਧਰ ਲੈਤੀ ਹੈ ਸ਼ੱਕਰਕੰਦੀ ਤੇ ਆਪਾਂ ਇਸ ਨੂੰ ਧੋ ਸਮਾਰ ਕੇ ਇਸਦਾ ਬਣਾਉਣੇ ਆ ਚਾਟ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਤੇ ਇੱਧਰ ਆਪਾਂ ਬਣਾਉਣ ਲੱਗੇ ਹਾਂ ਜੀ ਸ਼ੱਕਰਕੰਦੀ ਤੋਂ ਚਾਟ। ਤੇ ਆਪਾਂ ਇੱਧਰ ਲੈਤੀ ਹੈ ਸ਼ੱਕਰਕੰਦੀ ਤੇ ਆਪਾਂ ਇਸ ਨੂੰ ਉਬਾਲਦੇ ਹੈਗੇ। ਤੇ ਲਓ ਜੀ, ਇੱਧਰ ਆਪਾਂ ਛੱਡ ਲਿਆ ਗੈਸ ਤੇ ਇਹਦੇ ਉੱਪਰ ਆਪਾਂ ਰੱਖਿਆ ਹੈਗਾ ਕੁੱਕਰ। ਤੇ ਆਪਾਂ ਧੋ ਸਮਾਰ ਲਈ ਜੀ ਬਹੁਤ ਵਧੀਆ। ਤੇ ਲਓ ਜੀ, ਜਿਹੜੇ ਇਹਦੇ ਵੱਡੇ ਪੀਸ ਆਪਾਂ ਛੋਟੇ ਕਰਦੇ ਹਾਂ। ਤੇ ਲਓ ਜੀ, ਆਪਾਂ ਇਸ ਤਰੀਕੇ ਨਾਲ ਪੀਸ ਇਹਦੇ ਕਰ ਲਏ ਛੋਟੇ। ਤੇ ਲਓ ਜੀ, ਆਪਾਂ ਇਹ ਕੁੱਕਰ ਦੇ ਵਿੱਚ ਲਾਉਣੇ ਹੈਗੇ ਘਿਓ। ਪਹਿਲਾਂ ਥੋੜ੍ਹਾ ਥੋੜ੍ਹਾ ਘਿਓ ਲਾਉਣੇ ਆ। ਤੇ ਆਪਾਂ ਇਹਦੇ ਵਿੱਚ ਰੱਖਦੇ ਹਾਂ ਸ਼ੱਕਰਕੰਦੀਆਂ। ਤੇ ਲਓ ਜੀ, ਆਪਾਂ ਸ਼ੱਕਰਕੰਦੀਆਂ ਨੂੰ ਇਸ ਤਰੀਕੇ ਨਾਲ ਪਾਣੀ ਵਿੱਚ ਪਾ ਲਿਆ ਤੇ ਆਪਾਂ ਇਹਨੂੰ ਰੱਖਦੇ ਹਾਂ ਗੈਸ ਦੇ ਉੱਪਰ। ਤੇ ਆਪਾਂ ਇਸ ਨੂੰ ਇਸ ਤਰੀਕੇ ਨਾਲ ਉਬਾਲਦੇ ਹਾਂ ਆਪਾਂ ਕੁੱਕਰ ਵਿੱਚ ਇਹਨੂੰ। ਤੇ ਲਓ ਜੀ, ਆਪਾਂ ਇਹਨਾਂ ਨੂੰ ਕੱਢਦੇ ਹਾਂ ਸ਼ੱਕਰਕੰਦੀਆਂ ਨੂੰ। ਮੈਂ ਥੋੜ੍ਹੀ ਜਿਹੀ ਭਾਫ ਤਾਂ ਕੱਢਤੀ ਇਹਨਾਂ ਦੀ ਸਟੀਮ। ਤੇ ਲਓ ਜੀ, ਆਪਣੀਆਂ ਇਹ ਸ਼ੱਕਰਕੰਦੀਆਂ ਉਬਲ ਕੇ ਉਬਲ ਗਈਆਂ ਤੇ ਆਪਾਂ ਇਹਨਾਂ ਨੂੰ ਇਹਦੇ ਵਿੱਚ ਕੱਢਦੇ ਹਾਂ। ਤੇ ਲਓ ਜੀ, ਆਪਾਂ ਇਹਨਾਂ ਨੂੰ ਉਬਾਲ ਲਿਆ ਇਸ ਤਰੀਕੇ ਨਾਲ ਤੇ ਆਪਾਂ ਇਹਨਾਂ ਨੂੰ ਛਿੱਲਦੇ ਆਂਗੇ।
ਤੇ ਆਪਾਂ ਇਹਨੂੰ ਉੱਪਰੋਂ ਛਿੱਲਦੇ ਆਂਗੇ। ਇਹਦਾ ਸਾਰਾ ਕਾਲਾ ਜਿਹਾ ਹਿੱਸਾ ਲਾਹ ਦਿੰਦੇ ਆਂਗੇ, ਆਹ ਉੱਪਰੋਂ ਇਹਦਾ ਲਾਲ ਜਿਹਾ ਹਿੱਸਾ ਜਿਹੜਾ ਇਹ ਲਾਹ ਦਿੰਦੇ ਹਾਂ ਇਸ ਤਰੀਕੇ ਨਾਲ।
ਭਰਤ ਭਾਵੈ ਸਤ ਵਾਜੇ, ਕਲਾ ਵੇਤਰ ਧਾਰਿਆ, ਪੰਚ ਦੂਤ ਬਦਵਸ ਕੀਤੇ, ਕਾਲ ਕੰਟਕ ਮਾਰਿਆ। ਸਚ ਕੈ ਸੱਜਣ ਕੋ ਰਾਮ ਹਰਿ ਕੈ ਲਾਗੇ। ਕਹੈ ਨਾਨਕ ਸਹਿ ਸੁਖ ਹੋਆ, ਅੰਦਰ ਵਾਜੇ। ਆਨੰਦ ਸੁਨੋ ਬੜ ਭਾਗੋ, ਸਗਲ ਮਨੋਰਥ ਸਿਮਰਤ ਸੁਖ ਹੋਏ। ਸਗਲੇ
ਤੇ ਲਓ ਜੀ, ਆਪਾਂ ਇਹਨੂੰ ਇਸ ਤਰੀਕੇ ਨਾਲ ਛਿੱਲ ਲੈਂਦੇ ਹਾਂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸ਼ੱਕਰਕੰਦੀ ਦੇ ਆਪਣੇ ਸਰੀਰ ਨੂੰ ਬਹੁਤ ਹੀ ਫਾਇਦੇ ਹੈਗੇ ਤੇ ਆਪਾਂ ਇਸ ਵਿੱਚ ਫਾਈਬਰ ਹੁੰਦਾ ਗਾ, ਸਾਰੇ ਤੱਤ ਹੁੰਦੇ ਹੈਗੇ, ਬਹੁਤ ਹੀ ਵਧੀਆ ਸਰੀਰ ਵਾਸਤੇ ਹੁੰਦੀ ਹੈ। ਇਹਨਾਂ ਨੂੰ ਆਪਣੀ ਇਸ ਨੂੰ ਆਪਣੀ ਡਾਇਟ ਵਿੱਚ ਸ਼ਾਮਲ ਕਰਨਾ ਚਾਹੀਦਾ। ਸ਼ੱਕਰਕੰਦੀ ਉਬਾਲ ਕੇ ਛਿੱਲ ਲਈ ਸਮਾਰ ਕੇ ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਕੱਟ ਸਕਦੇ ਹਾਂ। ਇਹ ਸਰੀਰ ਵਾਸਤੇ ਬਹੁਤ ਹੀ ਭਰਪੂਰ ਖਜ਼ਾਨਾ ਹੈ। ਇਸ ਵਿੱਚ ਤਾਕਤ ਹੁੰਦੀ ਹੈ ਬਿਮਾਰੀਆਂ ਨਾਲ ਲੜਨ ਦੀ। ਇਹ ਸਰਦੀਆਂ ਦਾ ਤੋਹਫਾ ਹੈਗਾ। ਲਓ ਜੀ, ਇੱਧਰ ਆਪਾਂ ਲੈ ਲਿਆ ਟਮਾਟਰ ਤੇ ਆਪਾਂ ਇਹਨੂੰ ਵੀ ਬਰੀਕ ਬਰੀਕ ਕੱਟਦੇ ਹਾਂ। ਤੇ ਲਓ ਜੀ, ਆਹ ਉੱਪਰ ਇਹਦੇ ਪਾਉਂਦੇ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ।
ਤੇ ਥੋੜ੍ਹਾ ਜਿਹਾ ਪਾਉਣੇ ਆ ਕਾਲਾ ਨੂਣ। ਥੋੜ੍ਹੇ ਜਿਹੇ ਪਾਉਣੇ ਆਪਾਂ ਇਹਦੇ ਉੱਪਰ ਹਰੀ ਮਿਰਚ ਤੇ ਪਿਆਜ਼। ਥੋੜ੍ਹੀ ਜਿਹੀ ਪਾਵਾਂਗੇ ਇਹਦੇ ਉੱਪਰ ਮੂੰਗਫਲੀ। ਇਹਦੇ ਆਪਾਂ ਨਿਚੋੜਦੇ ਹਾਂ ਨਿੰਬੂ। ਇੱਕ ਆਪਾਂ ਇਹ ਨਿੰਬੂ ਲੈਤਾ, ਦੋਨਾਂ ਦੇ ਉੱਪਰ ਆਪਾਂ ਨਿਚੋੜਤਾ ਇਹ। ਤੇ ਉੱਪਰੋਂ ਇਹ ਥੋੜ੍ਹਾ ਜਿਹਾ ਆਪਾਂ ਡੈਕੋਰੇਸ਼ਨ ਕਰਨ ਵਾਸਤੇ ਆਪਾਂ ਇਹਦੇ ਚੈਰੀ ਪਾਵਾਂਗੇ। ਤੇ ਲਓ ਜੀ, ਆਪਾਂ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਚਾਟ ਸ਼ੱਕਰਕੰਦੀ ਤੋਂ, ਬਹੁਤ ਹੀ ਟੇਸਟੀ ਤੇ ਬਹੁਤ ਹੀ ਲਾਜਵਾਬ। ਤੇ ਆਪਾਂ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਚਾਟ। ਲਓ ਜੀ, ਇੱਧਰ ਆਪਾਂ ਥੋੜ੍ਹੀ ਜਿਹੀ ਸ਼ੱਕਰਕੰਦੀ ਰੱਖ ਲਈ ਸੀ, ਉਹਦੇ ਕੁਛ ਤਾਂ ਚਾਟ ਬਣਾ ਲਈ, ਕੁਛ ਆਪਾਂ ਰੱਖ ਲਈ ਸੀ ਥੋੜ੍ਹੀ ਜਿਹੀ। ਤੇ ਇਸ ਦੀ ਆਪਾਂ ਕੋਈ ਹੋਰ ਡਿਸ਼ ਰੈਸਪੀ ਬਣਾਉਣੇ ਆ। ਤੇ ਲਓ ਜੀ, ਇੱਧਰ ਆਪਾਂ ਰੱਖ ਲਿਆ ਫਰਾਈ ਵੀਲ ਤੇ ਆਪਾਂ ਇਹਦੇ ਵਿੱਚ ਪਾਉਣੇ ਆ ਇੱਕ ਚਮਚਾ ਘਿਓ ਦਾ। ਇਹ 'ਚ ਘਿਓ ਥੋੜ੍ਹੇ ਦੀ ਕੋਈ ਲੋੜ ਆ ਗਈ, ਆਪਾਂ ਨੂੰ ਬਾਹਲੇ ਘਿਓ ਦੀ ਲੋੜ ਨਹੀਂ। ਇਹਨੂੰ ਇਹਦੇ ਵਿੱਚ ਪਾਉਣੇ ਆ ਗੁੜ, ਆਪਾਂ ਲੈਤਾ ਗਾ ਗੁੜ। ਤੇ ਆਪਾਂ ਇਹ ਗੁੜ ਨੂੰ ਇਹਦੇ ਵਿੱਚ ਇਹਦੀ ਚਾਸ ਬਣਾਉਣੀ ਹੈ। ਤੇ ਆਪਾਂ ਇਹਦਾ ਥੋੜ੍ਹਾ ਜਿਹਾ ਪਾਣੀ ਪਾਉਣਾ ਇਹਦੇ ਵਿੱਚ। ਤੇ ਇਸ ਤਰੀਕੇ ਨਾਲ ਆਪਾਂ ਇਹਦੀ ਬਹੁਤ ਹੀ ਇਸ ਤਰੀਕੇ ਨਾਲ ਇਸਦੀ ਬਹੁਤ ਹੀ ਟੇਸਟੀ ਆਪਾਂ ਮਠਿਆਈ ਬਣਾਵਾਂਗੇ ਸ਼ੱਕਰਕੰਦੀ ਦੀ। ਤੇ ਲਓ ਜੀ, ਇੱਧਰ ਆਪਾਂ ਸ਼ੱਕਰਕੰਦੀਆਂ ਦੇ ਇਹਨਾਂ ਦੇ ਆਪਾਂ ਪੀਸ ਕੱਟ ਲੈਂਦੇ ਹਾਂ ਇਸ ਤਰੀਕੇ ਨਾਲ। ਤੇ ਲਓ ਜੀ, ਆਪਣੀ ਇੱਧਰ ਚਾਸ ਬਣ ਰਹੀ ਹੈ ਗੁੜ ਦੀ, ਤਿਆਰ ਕਰ ਰਹੇ ਹਾਂ ਗੁੜ ਦੀ ਚਾਸ ਬਣਾ ਕੇ ਆਪਾਂ।
ਤੇ ਇੱਧਰ ਆਪਾਂ ਪੀਸ ਵੀ ਕੱਟ ਲਏ ਇਹਦੇ ਸ਼ੱਕਰਕੰਦੀ ਦੇ ਗੋਲ ਗੋਲ। ਤੇ ਲਓ ਜੀ, ਆਪਾਂ ਗੈਸ ਬੰਦ ਕਰਤਾ ਤੇ ਆਪਾਂ ਇਹਨੂੰ ਲਾਹੁਣੇ ਆਂਗੇ। ਤੇ ਲਓ ਜੀ, ਆਪਣੀ ਇਹ ਤਾਂ ਚਾਸ ਬਣ ਕੇ ਤਿਆਰ ਹੋ ਚੁੱਕੀ ਹੈ ਇਸ ਤਰੀਕੇ ਨਾਲ। ਤੇ ਆਪਾਂ ਇਹਦੇ ਵਿੱਚ ਪਾਉਣੇ ਆ ਸ਼ੱਕਰਕੰਦੀਆਂ। ਤੇ ਲਓ ਜੀ, ਆਪਾਂ ਇਹਨੂੰ ਇਸ ਤਰੀਕੇ ਨਾਲ ਹਿਲਾ ਦਿੰਨੇ ਆ, ਸਮਾਰ ਕੇ ਮਿਕਸ ਕਰ ਦਿੰਨੇ ਆਗੇ। ਲਓ ਜੀ, ਆਪਣੀ ਡਿਸ਼ ਬਣ ਕੇ ਬਹੁਤ ਹੀ ਵਧੀਆ ਤਿਆਰ ਹੋ ਗਈ। ਇਹ ਡਿਸ਼ ਆਪਣੀ ਰਸਗੁੱਲਿਆਂ ਨੂੰ ਵੀ ਮਾਤ ਪਾਉਂਦੀ ਹੈ, ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ। ਤਾਂ ਆਪਾਂ ਇਸ ਨੂੰ ਇਸ ਤਰੀਕੇ ਨਾਲ ਤਿਆਰ ਕਰ ਸਕਦੇ। ਤੇ ਲਓ ਜੀ, ਆਪਣੀ ਇਹ ਰੈਸਪੀ ਬਣ ਕੇ ਤਿਆਰ ਹੋ ਗਈ ਸ਼ੱਕਰਕੰਦੀ ਤੋਂ, ਬਹੁਤ ਹੀ ਵਧੀਆ ਤੇ ਟੇਸਟੀ। ਤੇ ਆਪਾਂ ਇਸ ਨੂੰ ਇਸ ਤਰ੍ਹਾਂ ਡੈਕੋਰੇਟ ਵੀ ਕਰ ਸਕਦੇ ਹਾਂ, ਡੈਕੋਰੇਸ਼ਨ ਇਸ ਤੇ ਇਸ ਤਰੀਕੇ ਨਾਲ ਆਪਾਂ ਇਸ ਨੂੰ ਬਣਾ ਸਕਦੇ ਹਾਂ ਸ਼ੱਕਰਕੰਦੀ ਤੋਂ ਬਹੁਤ ਹੀ ਵਧੀਆ ਰੈਸਪੀ।